24,000 ਏਕੜ ਜ਼ਮੀਨ ਅਕਵਾਇਰ ਕਰਨੀ ਸੀ ਸਰਕਾਰ ਨੇ, ਪੰਜਾਬ ਸਰਕਾਰ ਨੇ 24,000 ਏਕੜ ਜ਼ਮੀਨ। ਕਿੰਨੇ ਪਿੰਡ ਉੱਜੜਨੇ ਸੀ। ਪਹਿਲਾਂ ਹੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਕਦੇ ਚੰਡੀਗੜ੍ਹ ਬਣਾ ਦਿੱਤਾ ਜਾਂਦਾ, ਕਦੇ ਕੁਝ ਬਣਾ ਦਿੱਤਾ, ਕਦੇ ਕੁਝ ਬਣਾ ਦਿੱਤਾ ਜਾਂਦਾ ਹੈਗਾ। ਤੇ ਇਹਨਾਂ ਨੇ ਤਾਂ ਸਮਝਿਆ ਸੀ ਕਿ ਅਸੀਂ ਕਿਸਾਨਾਂ ਨੂੰ ਜੇਕਰ ਧਰਨਾ ਚੁਕਾ ਸਕਦੇ ਆ, ਤੇ ਅਸੀਂ ਕਿਸਾਨਾਂ ਨੂੰ ਧਰਨਾ ਤਾਂ ਚੁਕਾਤਾ ਸੀ, ਮਿੰਟਾਂ ਦੇ ਵਿੱਚ ਖਦੇੜ ਤੇ, ਤੇ ਇਸ ਤਰ੍ਹਾਂ ਹੀ ਅਸੀਂ ਜ਼ਮੀਨ ਕਰ ਲਾਂਗੇ, ਅਕਵਾਇਰ ਕਰ ਲਾਂਗੇ। ਪਰ ਪਤਾ ਨਹੀਂ ਇਹਨਾਂ ਨੂੰ ਇਹ ਪੰਜਾਬੀ ਆ, ਇਹ ਆਪਣੇ ਆਪ ਨੂੰ ਹਿਤੈਸ਼ੀ ਕਹਾਉਂਦਾ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਕਿ ਮੈਂ ਪੰਜਾਬ ਦਾ ਬੜਾ ਹਿਤੈਸ਼ੀ ਆ। ਜੇ ਹਿਤੈਸ਼ੀ ਹੁੰਦਾ ਤੇ ਤੂੰ ਕਿਸਾਨਾਂ ਦੇ ਨਾਲ ਭਾਈ ਜੋ ਕੁਝ ਕਰ ਰਿਹਾ, ਇਹ ਤੈਨੂੰ ਕਰਨਾ ਨਹੀਂ ਚਾਹੀਦਾ, ਕਿਉਂਕਿ ਇਹਨਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਬੜੀ ਧਿਆਨ ਦੇ ਨਾਲ ਸੁਣਨ ਵਾਲੀ ਹੈ, ਕੱਲੀ ਕੱਲੀ ਗੱਲ ਜਿਹੜੀ ਤੁਹਾਨੂੰ ਅੱਜ ਸੁਣਾਵਾਂਗੇ, ਕਿਉਂਕਿ ਜਿਹੜਾ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਆਮ ਆਦਮੀ ਪਾਰਟੀ ਕਿਸਾਨਾਂ ਦੇ ਨਾਲ ਕੀ ਕੁਝ ਕਰਨ ਜਾ ਰਹੀ ਸੀ। ਤੇ ਕਈ ਕਹਿੰਦੇ ਹੁੰਦੇ ਆ ਕਿ ਜਦੋਂ ਧੌਣ ਦੇ ਵਿੱਚੋਂ ਕਿੱਲਾ ਕੱਢਣਾ ਹੋਵੇ ਨਾ, ਫਿਰ ਉਦੋਂ ਏਕੇ ਦੀ ਬੜੀ ਜ਼ਰੂਰਤ ਹੁੰਦੀ ਆ। ਉਹ ਏਕਾ ਅੱਜ ਪੰਜਾਬੀਆਂ ਦਾ, ਕਿਸਾਨਾਂ ਦਾ, ਜਥੇਬੰਦੀਆਂ ਦਾ ਤੇ ਹਰ ਇੱਕ ਉਸ ਨੌਜਵਾਨ ਦਾ, ਜਿਨ੍ਹਾਂ ਨੇ ਕਿ ਭਗਵੰਤ ਮਾਨ ਨੇ ਇਸ ਨੀਤੀ ਲੈਂਡ ਪੂਲਿੰਗ ਜਿਹੜੀ ਪਾਲਿਸੀ ਆ ਤੇ ਉਹਨੂੰ ਵਾਪਸ ਲੈਣਾ ਪਿਆ, ਜਿਹੜੀ ਕਿ ਯੂ ਟਰਨ ਲੈਣੀ ਪਈ। ਤੇ ਕਿੰਨੇ ਟਾਈਮ ਦੇ ਵਿੱਚ ਕਿਸਾਨਾਂ ਦੇ ਨਾਲ ਝਗੜੇ ਹੁੰਦੇ ਰਹੇ ਆ, ਕਿਸਾਨਾਂ ਦੀਆਂ ਜ਼ਮੀਨਾਂ ਪੁੱਤਾਂ ਵਾਂਗੂ ਪਾਲੀਆਂ, ਉੱਤੇ ਝੋਨਾ ਲਾਇਆ ਤੇ ਕਿਸਾਨਾਂ ਨੂੰ ਉਹਦੇ ਵਿੱਚ ਭਜਾ ਭਜਾ ਕੇ ਪੁਲਿਸ ਵੱਲੋਂ ਕੁੱਟਿਆ ਵੀ ਗਿਆ। ਤੇ ਬੜਾ ਕੁਝ ਤੁਸੀਂ ਸਾਰਾ ਵੇਖਿਆਗਾ ਕਿ ਕਿੰਨੇ ਟਾਈਮ ਤੋਂ ਜਿਹੜਾ ਲਗਾਤਾਰ ਇਹ ਸਾਰਾ ਕੁਝ ਚੱਲ ਰਿਹਾ ਸੀ। ਇਹ ਕੌਣ ਕਰ ਰਿਹਾ ਸੀ? ਭਗਵੰਤ ਮਾਨ ਕਰ ਰਿਹਾ ਸੀ ਜਾਂ ਫਿਰ ਇਹ ਦਿੱਲੀ ਵਾਲਿਆਂ ਦੀ ਦੇਣ ਸੀ? ਜੋ ਮਰਜ਼ੀ ਸੀ, ਪਰ ਆਮ ਆਦਮੀ ਪਾਰਟੀ ਇਹਦੇ ਵਿੱਚ ਬੁਰੀ ਤਰ੍ਹਾਂ ਘਿਰ ਚੁੱਕੀ ਸੀ, ਕਿਉਂਕਿ ਜਦੋਂ ਇਹ ਪਾਲਿਸੀ ਲੈ ਕੇ ਆਏ ਆ, ਇੱਥੇ ਪਤਾ ਨਹੀਂ ਕੀ ਗੱਲ ਆ, ਜੇਕਰ ਦੇਸ਼ ਦਾ ਪ੍ਰਧਾਨ ਮੰਤਰੀ ਕੋਈ ਕਾਨੂੰਨ ਲੈ ਕੇ ਆਉਂਦਾ ਤੇ ਰਾਤੋਂ ਰਾਤ ਕਿਸਾਨਾਂ ਦੇ ਉੱਪਰ ਥੋਪ ਦਿੰਦਾ, ਰਾਤੋਂ ਰਾਤ ਨੋਟਬੰਦੀ ਹੋ ਜਾਂਦੀ ਆ। ਜੇਕਰ ਪੰਜਾਬ ਦਾ ਮੁੱਖ ਮੰਤਰੀ ਕੋਈ ਇਹੋ ਜਿਹਾ ਕੁਝ ਲੈ ਕੇ ਆਉਂਦਾ ਤੇ ਰਾਤੋਂ ਰਾਤ ਸਾਰਾ ਕੁਝ ਕਰ ਸਕਦਾ ਹੈਗਾ, ਪਰ ਰਾਤੋਂ ਰਾਤ ਨਸ਼ਾ ਕਾਹਤੋਂ ਨਹੀਂ ਬੰਦ ਹੁੰਦਾ? ਵੱਡਾ ਸਵਾਲ ਹੈ ਇਹ। ਇਹ ਦੇਸ਼ ਦੇ ਉਹ ਕਿਸਾਨ ਨੇ, ਉਹ ਨੌਜਵਾਨ ਨੇ, ਇਹ ਉਹ ਪੰਜਾਬੀ ਨੇ ਜਿਨ੍ਹਾਂ ਨੇ ਆਪਣੇ ਸਿਰ ਕਟਵਾ ਲਏ।
ਆਪਣੀਆਂ ਜਾਨਾਂ ਦੇ ਦਿੱਤੀਆਂ, ਪਰ ਜਿੱਥੇ ਗੱਲ ਅਣਖ ਤੇ ਆਬਰੂ ਦੀ ਆ ਜਾਵੇ, ਜਿੱਥੇ ਇੱਜ਼ਤ ਤੇ ਅਣਖ ਦੀ ਆ ਜਾਵੇ, ਤੇ ਫਿਰ ਉੱਥੇ ਵਾਪਸ ਨਹੀਂ ਹਟਦੇ ਤੇ ਫਿਰ ਉੱਥੇ ਧੌਣ ਤੇ ਗੋਡਾ ਰੱਖ ਕੇ ਜਿਹੜਾ ਇਹ ਸਾਰਾ ਚੀਜ਼ਾਂ ਵਾਪਸ ਕਰਾਉਣੀਆਂ ਜਿਹੜੀਆਂ ਪੈ ਜਾਂਦੀਆਂ। ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦਿੱਲੀ ਦੇ ਵਿੱਚ ਆ ਪ੍ਰਧਾਨ ਮੰਤਰੀ ਨੂੰ ਮਾਫੀ ਮੰਗਣੀ ਪਈ ਪੰਜਾਬ ਦੇ ਕੋਲੋਂ, ਪੰਜਾਬ ਹਰਿਆਣਾ ਦੇ ਕੋਲੋਂ, ਕਿ ਮੈਂ ਪਾਲਿਸੀ ਜਿਹੜੀ ਆ, ਜੋ ਕਾਨੂੰਨ ਮੈਂ ਲੈ ਕੇ ਆਇਆ ਸੀ, ਮੈਂ ਇਹਨਾਂ ਕਿਸਾਨਾਂ ਨੂੰ ਚੰਗੀ ਤਰ੍ਹਾਂ ਸਮਝਾ ਨਹੀਂ ਸਕਿਆ। ਤੇ ਹੁਣ ਭਗਵੰਤ ਮਾਨ ਆ ਜਿਹੜਾ ਲੈਂਡ ਜਿਹੜੀ ਪਾਲਿਸੀ ਆ ਜਿਹੜੀ, ਉਹ ਜਿਹੜੀ ਹੁਣ ਵਾਪਸ ਜਿਹੜੀ ਆ ਉਹ ਰੱਦ ਹੋ ਚੁੱਕੀ ਆ, ਜਿਹੜੀ ਕਿ ਜਿਹੜਾ ਸਰਕਾਰ ਨੇ ਕਹਿਤਾ ਲੈਂਡ ਜਿਹੜਾ ਪੂਲਿੰਗ ਪਾਲਿਸੀ ਸੀ ਜਿਹੜੀ, ਉਹਦੇ ਤਹਿਤ ਕਿੰਨੇ ਕਿਸਾਨਾਂ ਦੀਆਂ ਜ਼ਮੀਨਾਂ ਉਜੜਨੀਆਂ ਸੀ, ਪਤਾ ਨਹੀਂ ਕਿੰਨੇ ਕਿਸਾਨਾਂ ਦੇ ਕਤਲ ਹੋਣੇ ਸੀ, ਕਿੰਨੇ ਕਿਸਾਨਾਂ ਦੇ ਸਿਰ ਲੱਗਣੇ ਸੀ ਉਹਨਾਂ ਜ਼ਮੀਨਾਂ ਦੇ ਖਾਤਰ। ਪਤਾ ਨਹੀਂ ਪੰਜਾਬ ਦੇ ਵਿੱਚ ਕੀ ਹੋ ਜਾਣਾ ਸੀ, ਕਿਉਂਕਿ ਕਿਸਾਨ ਕਹਿੰਦੇ ਅਸੀਂ ਆਪਣੀ 1 ਇੰਚ ਜਿਹੜੀ ਜ਼ਮੀਨ ਆ ਉਹ ਅਸੀਂ ਨਹੀਂ ਦੇਣੀ, ਤੇ ਆਪਣੇ ਬੰਦੇ ਬਿਠਾ ਕੇ ਕਹਿੰਦੇ ਜੀ ਆਹ ਦੇਖ ਲਓ, ਕਿਸਾਨ ਤਾਂ ਕਹਿੰਦੇ ਸਾਡੇ ਨਾਲ ਸਹਿਮਤ ਆ। ਪਰ ਕਿਸਾਨਾਂ ਨੇ ਜਦੋਂ ਕਿਹਾ, ਉਹ ਕਹਿੰਦੇ ਕਿ ਸੰਯੁਕਤ ਮੋਰਚੇ ਵੱਲੋਂ ਜਿਹੜਾ ਇੱਕ ਮੋਰਚਾ ਲਾਉਣਾ ਸੀ 24 ਅਗਸਤ ਨੂੰ ਪੱਕੇ ਤੌਰ ਦੇ ਉੱਪਰ, ਤੇ ਪਰ ਆਖਰ ਜਦੋਂ ਵਿਰੋਧ ਹੋਣ ਲੱਗਿਆ, ਜਦੋਂ ਪਿੰਡਾਂ ਦੇ ਵਿੱਚ ਇਹਨਾਂ ਦੇ ਐਮਐਲਏ, ਐਮਪੀ, ਵਿਧਾਇਕਾਂ ਨੂੰ ਜਿਹੜਾ ਵੜਨ ਨਹੀਂ ਦਿੱਤਾ ਤੇ ਉਹਨਾਂ ਦੀਆਂ ਜਿਹੜਾ ਕਿ ਪਿੰਡ ਤੋਂ ਵਾਪਸੀ ਰੇਸਾਂ ਲਵਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ, ਤਾਂ ਪਿੰਡਾਂ ਦੇ ਵਿੱਚ ਇੱਕ ਵਿਦਰੋਹ ਉੱਠ ਖੜਿਆ ਸੀ ਨੌਜਵਾਨਾਂ ਦਾ। ਆਮ ਆਦਮੀ ਪਾਰਟੀ ਦੇ ਜਿਹੜੇ 90 92 ਜਿਹੜੇ ਐਮਐਲਏ ਬਣਾਏ ਸੀ ਲੋਕਾਂ ਨੇ, ਉਹਨਾਂ ਨੂੰ ਪਿੰਡਾਂ ਦੇ ਵਿੱਚ ਪੋਸਟਰ ਲਾਤੇ ਸੀ ਕਿ ਸਾਡੇ ਪਿੰਡ ਦੇ ਵਿੱਚ ਕੋਈ ਨੁਮਾਇੰਦਾ ਨਾ ਵੜੇ। ਤੇ ਬਹੁਤੇ ਜਿਹੜੇ ਅਣਖ ਵਾਲੇ ਸੀ ਆਮ ਆਦਮੀ ਪਾਰਟੀ ਦੇ ਵਿੱਚ ਆ, ਤੇ ਉਹਨਾਂ ਨੇ ਜਿਹੜੇ ਅਸਤੀਫੇ ਵੀ ਜਿਹੜੇ ਦੇਣੇ ਸ਼ੁਰੂ ਕਰ ਦਿੱਤੇ ਸੀ। ਤੇ ਪਰ ਜੋ ਭਗਵੰਤ ਮਾਨ ਦੀ ਸਰਕਾਰ ਨੇ ਧੱਕਾ ਕਰਦੀ ਸੀ, ਤੇ ਹੁਣ ਜਿਹੜਾ ਕਿ ਉਸੇ ਚੀਜ਼ ਨੂੰ ਜਿਹੜੇ ਕਿ ਕਿਸਾਨਾਂ ਦੇ ਉੱਤੇ ਲਾਗੂ ਕਰਨਾ ਚਾਹੁੰਦੀ ਸੀ, ਕਿਉਂ ਵਾਪਸ ਲਿਆ? ਮੈਂ ਤੁਹਾਨੂੰ ਇੱਥੇ ਇੱਕ ਹੋਰ ਦੱਸ ਦੇਵਾਂ ਕਿ 24,000 ਏਕੜ ਜ਼ਮੀਨ ਅਕਵਾਇਰ ਕਰਨੀ ਸੀ ਸਰਕਾਰ ਨੇ, ਪੰਜਾਬ ਸਰਕਾਰ ਨੇ 24,000 ਏਕੜ ਜ਼ਮੀਨ। ਕਿੰਨੇ ਪਿੰਡ ਉੱਜੜਨੇ ਸੀ। ਪਹਿਲਾਂ ਹੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਕਦੇ ਚੰਡੀਗੜ੍ਹ ਬਣਾ ਦਿੱਤਾ ਜਾਂਦਾ, ਕਦੇ ਕੁਝ ਬਣਾ ਦਿੱਤਾ, ਕਦੇ ਕੁਝ ਬਣਾ ਦਿੱਤਾ ਜਾਂਦਾ ਹੈਗਾ। ਪਹਿਲਾਂ ਹੀ ਕਿਸਾਨਾਂ ਦੇ ਉੱਪਰ ਜਿਹੜਾ ਬੜਾ ਵੱਡਾ ਬੋਝ ਆ ਕਿਸਾਨਾਂ ਨੂੰ, ਜਿਹੜਾ ਕਿ ਉਹਨਾਂ ਨੂੰ ਉਹਨਾਂ ਦੇ ਭਾਅ ਨਹੀਂ ਮਿਲ ਰਹੇ ਜ਼ਮੀਨਾਂ ਦੇ, ਜੋ ਉਹ ਉਗਾਉਂਦੇ ਆ, ਚਾਹੇ ਝੋਨਾ ਉਗਾਉਂਦੇ ਆ, ਚਾਹੇ ਨਰਮਾ, ਚਾਹੇ ਕਪਾਹ, ਚਾਹੇ ਮੱਕੀ ਆ, ਚਾਹੇ ਸਰ੍ਹੋਂ ਆ, ਚਾਹੇ ਜਵਾਰ ਆ, ਚਾਹੇ ਮੂੰਗੀ ਆ, ਜੋ ਵੀ ਆ, ਤੇ ਉਹਨਾਂ ਨੂੰ MSP ਨਹੀਂ ਮਿਲ ਰਹੀ ਤੇ ਉਹਨਾਂ ਦੇ ਨਾਲ ਪਹਿਲੇ ਸਰਕਾਰਾਂ ਧੱਕਾ ਕਰ ਰਹੀਆਂ ਨੇ। ਤੇ ਸਰਕਾਰਾਂ 24,000 ਏਕੜ ਜ਼ਮੀਨ ਆ ਜਿਹੜੀ ਐਕਵਾਇਰ ਕਰਨ ਤੁਰੀ ਸੀ, ਤੇ ਪਰ ਅੱਜ ਜਿਹੜੀ ਇਹ ਪਾਲਿਸੀ ਆ, ਇਹ ਜਿਹੜੀ ਸਰਕਾਰ ਨੇ ਵਾਪਸ ਲੈ ਲਈ ਆ, ਕਿਉਂਕਿ ਕਿਸਾਨਾਂ ਦਾ ਤੇ ਪੰਜਾਬੀਆਂ ਦਾ ਗੁੱਸਾ ਬੜਾ ਰੋਹ ਜਿਹੜਾ ਜਾਗਿਆ। ਤੇ ਮੈਂ ਇੱਥੇ ਗੱਲ ਕਹੂੰਗਾ ਕਿ ਤਿੰਨ ਚਾਰ ਨੌਜਵਾਨ ਇੱਥੇ ਉਹ ਵੀ ਆ, ਲੱਖਾ ਸਿਧਾਣਾ ਜਾਂ ਹਰਿਆਣੇ ਤੋਂ ਆ ਮੁੰਡਾ ਨਵਦੀਪ ਤੇ ਹੋਰ ਵੀ ਨੌਜਵਾਨ ਨੇ, ਜਿਨ੍ਹਾਂ ਨੇ ਕਿ ਆਪਣੇ ਸਿਰ ਧੜ ਦੀ ਬਾਜੀ ਲਾ ਕੇ ਜਿਹੜਾ ਇਸ ਨੀਤੀ ਦੇ ਖਿਲਾਫ ਜਿਹੜਾ ਡਟ ਕੇ ਲੜਿਆ। ਸਰਕਾਰਾਂ ਕਹਿੰਦੀਆਂ ਸਾਡੇ ਉੱਤੇ ਪਰਚੇ ਪਾਓ, ਸਾਡੇ ਚਾਹੇ ਗੋਲੀਆਂ ਮਾਰੋ, ਅਸੀਂ ਪਿੱਛੇ ਨਹੀਂ ਹਟਾਂਗੇ। ਤੇ ਕਿਸਾਨ ਜਿਹੜੇ ਕਿ ਬਜ਼ੁਰਗ ਸਾਡੇ ਬਾਪੂ ਨੇ, ਉਹਨਾਂ ਨੇ ਕਹਿ ਦਿੱਤਾ ਸੀ ਕਿ ਸਾਡਾ ਸਿਰ ਲੱਗ ਜਾਊਗਾ ਪਰ ਅਸੀਂ ਜ਼ਮੀਨ ਨਹੀਂ ਦੇਵਾਂਗੇ। ਤੇ ਕਹਿੰਦੇ 2027 ਦੇ ਵਿੱਚ ਇਹਨਾਂ ਨੂੰ ਸਬਕ ਸਿਖਾਵਾਂਗੇ। ਜਦੋਂ 2027 ਦਾ ਪਤਾ ਲੱਗਿਆ ਤੇ ਫਿਰ ਭਗਵੰਤ ਮਾਨ ਜਿਹੜਾ ਦਬਗਜੇ ਮਾਰਦਾ ਸੀ ਕਿ ਮੈਂ ਤਾਂ ਬਦਲਾਅ ਲੈ ਕੇ ਆਇਆਗਾ, ਮੈਂ ਤਾਂ ਖੱਟੀ ਪੱਗ ਬੰਨ੍ਹ ਲਈ ਭਗਵੰਤ ਆਪਣੇ ਭਗਤ ਸਿੰਘ ਵਰਗੀ, ਪਤਾ ਨਹੀਂ ਮੈਂ ਭਗਤ ਸਿੰਘ ਬਣ ਗਿਆ। ਇਸ ਤਰ੍ਹਾਂ ਭਗਤ ਸਿੰਘ ਨਹੀਂ ਬਣੇ ਜਾਂਦੇ। ਤੇ ਫਿਰ ਪਿੱਛੇ ਕਿਉਂ ਹਟਿਆ? ਜਾਂ ਤਾਂ ਫਿਰ ਇਹਨਾਂ ਚੀਜ਼ਾਂ ਉੱਪਰ ਕਾਇਮ ਰਹੋ ਤੇ ਜਾਂ ਫਿਰ ਮੋਕ ਨਾ ਮਾਰਿਆ ਕਰੋ। ਸਿੱਧੀ ਸਵਾਲ ਸਪਸ਼ਟ ਆ ਪੰਜਾਬੀ ਦੇ ਵਿੱਚ। ਹੁਣ ਲੈਂਡ ਪੂਲਿੰਗ ਜਿਹੜੀ ਪਾਲਿਸੀ ਆ, ਇਹ ਸਕੀਮ ਕੌਣ ਲੈ ਕੇ ਆਇਆ ਸੀ ਤੇ ਵਾਪਸ ਹੁਣ ਕਿਉਂ ਹੋਈ ਆ? ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਸਿਰਫ ਵੋਟਾਂ ਦਾ ਕਿ 2027 ਦੇ ਵਿੱਚ ਸਾਡਾ ਪੱਤਾ ਸਾਫ਼ ਹੋ ਜਾਣਾਗਾ, ਜਿਸ ਤਰ੍ਹਾਂ ਅਕਾਲੀ ਦਲ ਬਾਦਲ ਦਾ ਹੋਇਆਗਾ ਕਿ ਲੋਕਾਂ ਨੇ ਉਹਨਾਂ ਨੂੰ ਪਹਿਲਾਂ ਤਿੰਨ ਜਿਤਾਈਆਂ, ਫਿਰ ਤਿੰਨ ਤੋਂ ਬਾਅਦ ਇੱਕ ਸੀਟ ਰਹਿ ਗਈ ਸੀ। ਤੇ ਇਹ ਹਾਲ ਆ ਜਿਹੜਾ ਆਉਣ ਵਾਲਾ 27 ਦੇ ਵਿੱਚ ਭਗਵੰਤ ਮਾਨ ਨੂੰ ਡਰ ਖਾਣ ਲੱਗ ਪਿਆ ਕਿ ਜੇਕਰ ਇਹ ਪਾਲਿਸੀ, ਪਹਿਲੀ ਗੱਲ ਤਾਂ ਇਹ ਚੱਲਣੀ ਨਹੀਂ ਸੀ, ਕਿਸਾਨਾਂ ਨੇ ਚੱਲਣ ਦੇਣੀ ਨਹੀਂ ਸੀ। ਕਿਸਾਨਾਂ ਨੇ ਆਪਣੀਆਂ ਹਿੱਕਾਂ ਦੇ ਉੱਪਰ ਜਿਹੜੀਆਂ ਇਹਨਾਂ ਦੀਆਂ JCB ਮਸ਼ੀਨਾਂ ਸੀ ਜਾਂ ਕੁਝ ਹੋਰ ਸਾਧਨ ਸੀ, ਉਹ ਉੱਪਰ ਦੀ ਲੰਘ ਸਕਦੇ ਸੀ, ਪਰ ਕਿਸਾਨ ਪਿੱਛੇ ਨਹੀਂ ਹਟਦੇ ਸੀ। ਇਹਨਾਂ ਨੇ ਪਤਾ ਲੱਗ ਗਿਆ ਕਿ ਇਹ ਤਾਂ ਅਸੀਂ ਪੁੱਠਾ ਪੰਗਾ ਪਾ ਲਿਆ ਹੈ। ਜਿਹੜਾ ਇੱਕ ਗੀਤ ਆ ਕਿ ਪੁੱਠਾ ਪੰਗਾ ਪਾ ਲਿਆ, ਬੋਕਦੇ ਸਿੰਗਾਂ ਨੂੰ ਹੱਥ ਲਾ ਕੇ ਆਇਆ, ਜਾਂ ਕੋਈ ਗੀਤ ਆ। ਤੇ ਇਹਨਾਂ ਨੇ ਤਾਂ ਸਮਝਿਆ ਸੀ ਕਿ ਅਸੀਂ ਕਿਸਾਨਾਂ ਨੂੰ ਜੇਕਰ ਧਰਨਾ ਚੁਕਾ ਸਕਦੇ ਆ, ਤੇ ਅਸੀਂ ਕਿਸਾਨਾਂ ਨੂੰ ਧਰਨਾ ਤਾਂ ਚੁਕਾਤਾ ਸੀ, ਮਿੰਟਾਂ ਦੇ ਵਿੱਚ ਖਦੇੜ ਤੇ, ਤੇ ਇਸ ਤਰ੍ਹਾਂ ਹੀ ਅਸੀਂ ਜ਼ਮੀਨ ਕਰ ਲਾਂਗੇ, ਅਕਵਾਇਰ ਕਰ ਲਾਂਗੇ। ਪਰ ਪਤਾ ਨਹੀਂ ਇਹਨਾਂ ਨੂੰ ਇਹ ਪੰਜਾਬੀ ਆ, ਇਹ ਆਪਣੇ ਆਪ ਨੂੰ ਹਿਤੈਸ਼ੀ ਕਹਾਉਂਦਾ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਕਿ ਮੈਂ ਪੰਜਾਬ ਦਾ ਬੜਾ ਹਿਤੈਸ਼ੀ ਆ। ਜੇ ਹਿਤੈਸ਼ੀ ਹੁੰਦਾ ਤੇ ਤੂੰ ਕਿਸਾਨਾਂ ਦੇ ਨਾਲ ਭਾਈ ਜੋ ਕੁਝ ਕਰ ਰਿਹਾ, ਇਹ ਤੈਨੂੰ ਕਰਨਾ ਨਹੀਂ ਚਾਹੀਦਾ, ਕਿਉਂਕਿ ਇਹਨਾਂ ਕਿਸਾਨਾਂ ਨੇ, ਇਹਨਾਂ ਪੰਜਾਬੀਆਂ ਨੇ ਤੈਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ ਜਿਤਾਇਆ ਸੀ ਕਿ ਤੂੰ ਪੰਜਾਬ ਦਾ ਕੁਝ ਕਰੇਗਾ।
3.5 ਸਾਲ ਤੋਂ ਪਲੱਸ ਸਮਾਂ ਹੋ ਗਿਆ ਤੇ ਮੈਨੂੰ ਤਾਂ ਲੱਗਦਾ ਨਹੀਂ ਜਾਂ ਕੋਈ ਹੋਰ ਕਿਸਾਨ ਦੱਸ ਦੇਵੇ ਜਾਂ ਕੋਈ ਪੰਜਾਬੀ ਦੱਸ ਦੇਵੇ ਕਿ ਕੀ ਕਰ ਦਿੱਤਾ ਭਾਈ ਸਰਕਾਰ ਨੇ। ਉਹੀ ਬਾਹਾਂ ਤੇ ਉਹੀ ਕੁਹਾੜਾ ਇੱਕ ਕਹਿੰਦੇ ਹੁੰਦੇ ਆ, ਜਿਹੜਾ ਪਹਿਲੀਆਂ ਸਰਕਾਰਾਂ ਵੇਲੇ ਸੀ, ਚਾਹੇ ਉਹ ਅਕਾਲੀ ਵੇਲੇ ਸੀ, ਚਾਹੇ ਕਾਂਗਰਸ ਵੇਲੇ ਸੀ, ਉਹੀ ਕੁਝ ਇਹਨੇ ਕੀਤਾ ਤੇ ਉਹੀ ਕੁਝ ਉਹਨਾਂ ਨੇ ਕੀਤਾ। ਤੇ ਜਿਹੜੀ ਇਹ ਪਾਲਿਸੀ ਰੱਦ ਹੋਈ ਆ, ਇਹ ਮੈਂ ਕਹਿੰਦਾ ਕਿਸਾਨਾਂ ਦੀ ਜਿੱਤ ਹੋਈ ਆ, ਇਹ ਸਮੁੱਚੇ ਪੰਜਾਬ ਦੀ ਜਿੱਤ ਹੋਈ ਆ। ਨਾਲ ਹੀ ਉਹਨਾਂ ਨੌਜਵਾਨਾਂ ਦਾ ਸਿਹਰਾ ਵੱਜਦਾ ਗਾ ਜਿਹੜੇ ਹਰਿਆਣੇ ਦੇ ਵਿੱਚੋਂ ਆ ਕੇ ਪੰਜਾਬ ਦੀ ਖਾਤਰ ਲੜ ਰਹੇ ਸੀ। ਤੇ ਉਹਨਾਂ ਨੂੰ ਭਗਵੰਤ ਮਾਨ ਨੇ ਕਿਹਾ ਸੀ ਕਿ ਹਰਿਆਣੇ ਦੇ ਲੋਕ ਪੰਜਾਬ ਦੇ ਆ ਕੇ ਵਾਧੂ ਪੰਗੇ ਲੈਂਦੇ ਆ, ਪਰ ਸਾਂਝ ਇੱਕੋ ਆ। ਠੀਕ ਆ ਕਿ ਤੁਹਾਡੀਆਂ ਜਿਹੜੀਆਂ ਰਾਜਨੀਤਿਕ ਗੰਦੀਆਂ ਸਰਕਾਰਾਂ ਨੇ ਜਿਹੜਾ ਵੱਖਰੇ ਵੱਖਰੇ ਮੁਲਕ ਬਣਾ ਦਿੱਤੇ, ਵੱਖਰੀਆਂ ਵੱਖਰੀਆਂ ਸਟੇਟਾਂ ਬਣਾ ਦਿੱਤੀਆਂ, ਪੰਜਾਬੀਆਂ ਨੂੰ ਉਜਾੜਾ ਕਰਕੇ ਪੰਜਾਬ ਦਾ ਦੋ ਪੰਜਾਬ ਦੀ ਵੰਡ ਹੋ ਚੁੱਕੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ 47 ਦੇ ਵਿੱਚ ਕੀ ਕੁਝ ਪੰਜਾਬੀਆਂ ਨੇ ਭੋਗਿਆ। ਪਾਕਿਸਤਾਨ ਉਧਰ ਵਗ ਗਿਆ, ਨਨਕਾਣਾ ਸਾਹਿਬ ਸਾਡਾ ਪੰਜਾ ਸਾਹਿਬ ਉਧਰ ਵਗ ਗਏ, ਸਾਡੇ ਪੰਜਾਬੀ ਵੀਰ ਉਧਰ ਵਗ ਗਏ ਤੇ ਉਧਰਲੇ ਇੱਧਰ ਆ ਗਏ। ਤੇ ਸਾਡੇ ਪੰਜਾਬੀ ਬੋਲਦੇ ਹਰਿਆਣੇ ਵਾਲੇ ਉਧਰ ਲਕੀਰਾਂ ਖਿੱਚ ਦਿੱਤੀਆਂ ਤੇ ਕਹਿੰਦੇ ਉਹ ਹਰਿਆਣਾ ਹੋ ਗਿਆ, ਇਹ ਜਿਹੜਾ ਪੰਜਾਬ ਹੋ ਗਿਆ। ਜਾਣੀ ਕਿ ਇਹਨਾਂ ਨੇ ਇੱਕ ਉਹ ਵੀ ਇੱਕ ਬੜੀ ਜਿਹੜਾ ਕਿ ਉਸ ਟਾਈਮ 47 ਵੇਲੇ ਜਿਨ੍ਹਾਂ ਹਾਕਮਾਂ ਨੇ ਇਹ ਕੁਝ ਕੀਤਾ, ਤੇ ਤੁਹਾਨੂੰ ਹੁਣ ਇਹ ਲੰਬੀ ਲੇਟ ਹੋ ਜਾਣੀ ਹੈ ਕਹਾਣੀ। ਵੈਸੇ ਤੁਹਾਨੂੰ ਸਾਰਾ ਪਤਾ ਗਾ ਕਿ ਪੰਜਾਬ ਦਾ ਉਜਾੜਾ ਅੱਜ ਤੱਕ ਜਦੋਂ ਵੀ ਹੋਇਆ, ਪੰਜਾਬ ਦੇ ਉੱਪਰ ਸਭ ਤੋਂ ਵੱਡੀ ਮਾਰ ਪੰਜਾਬ ਨੂੰ ਪਈ ਆ। ਤੇ ਪਰ ਪੰਜਾਬੀਆਂ ਨੇ ਕਦੇ ਆਪਣਾ ਸਿਰ ਕਿਸੇ ਦੇ ਅੱਗੇ, ਚਾਹੇ ਉਹ ਕੋਈ ਔਰੰਗਜ਼ੇਬ ਹੋਵੇ, ਚਾਹੇ ਜ਼ਕਰੀਆ ਖਾਨ ਹੋਵੇ, ਚਾਹੇ ਜਹਾਨ ਖਾਨ ਹੋਵੇ, ਚਾਹੇ ਅਬਦਾਲੀ ਹੋਵੇ, ਚਾਹੇ ਹੋਰ ਬੜੇ ਬੜੇ ਜਿਹੜੇ ਹਾਕਮ ਹੋਣ, ਉਹਨਾਂ ਦੇ ਅੱਗੇ ਇਹ ਨਹੀਂ ਮੰਨੀ, ਸਿਰ ਨਹੀਂ ਝੁਕਾਇਆ, ਆਪਣਾ ਸਭ ਕੁਝ ਨਿਛਾਵਰ ਕਰ ਦਿੱਤਾ। ਤੇ ਇਸ ਕਰਕੇ ਉਹਨਾਂ ਨੂੰ ਜਿਹੜਾ ਮੂੰਹ ਦੀ ਖਾਣੀ ਪਈ ਆ, ਤੇ ਫਿਰ ਸਿੱਖ ਕੌਮ ਜਿਹੜਾ ਹੱਕ ਵੀ ਆਪਣਾ ਲੈਂਦੀ ਰਹੀ ਹੈ। ਇਹ ਸਮੇਂ ਸਮੇਂ ਦੀਆਂ ਜਿਹੜੀਆਂ ਖੇਡਾਂ ਤੇ ਬਾਤਾਂ ਨੇ, ਤੇ ਜਿਹੜੀ ਇਹ ਪਾਲਿਸੀ ਲੈਤੀ ਹੈ, ਚਲੋ ਆਪਾਂ ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ। ਵੈਸੇ ਤਾਂ ਚਲੋ ਜੋ ਤੁਹਾਨੂੰ ਪਤਾ ਹੀ ਆ ਕਿ ਪਤਾ ਗਾ ਕਿ ਕਿਸਾਨਾਂ ਨੇ ਜਿਹੜਾ ਜਾਂ ਪੰਜਾਬੀਆਂ ਨੇ ਹਿੱਕ ਤੇ ਗੋਡਾ ਰੱਖ ਕੇ ਜਾਂ ਧੌਣ ਤੇ ਗੋਡਾ ਰੱਖ ਕੇ ਇਹ ਪਾਲਿਸੀ ਆ ਜਿਹੜੀ ਇਹ ਵਾਪਸ ਕਰਾਈ ਆ। ਚਲੋ ਫੇਰ ਵੀ ਕਹਿੰਦੇ ਹੁੰਦੇ ਆ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਉਹਨੂੰ ਭੁੱਲਿਆ ਨਹੀਂ ਸਮਝਦੇ। ਤੇ ਚਲੋ ਅਜੇ ਵੀ ਜਿਹੜਾ ਪੰਜਾਬ ਦਾ ਨੁਕਸਾਨ ਹੋਣੋਂ ਬਚ ਗਿਆ, ਤੇ ਪਤਾ ਨਹੀਂ ਕਿੰਨਾ ਕੁਝ ਹੋਣਾ ਸੀ ਅਜੇ, ਪੰਜਾਬ ਦਾ ਕੀ ਕੁਝ ਉਜਾੜਾ ਹੋਣਾ ਸੀ, ਕਿੰਨਾ ਕੁ ਜਾਨੀ ਤੇ ਮਾਲੀ ਨੁਕਸਾਨ ਹੋਣਾ ਸੀ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖਣੇ।
ਤੇ ਕਮੈਂਟਾਂ ਦੇ ਰਾਹੀਂ ਤੁਹਾਡੇ ਸੁਝਾਅ ਆਉਣੇ ਜ਼ਰੂਰੀ, ਬਹੁਤ ਜ਼ਰੂਰੀ ਆ। ਇੱਥੇ ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ। ਅਸੀਂ ਜਿਹੜਾ ਬੰਦਾ ਗਲਤ ਕਰਦਾ ਉਹਨੂੰ ਗਲਤ ਕਹਿੰਦੇ ਆ, ਜਿਹੜਾ ਸਹੀ ਕਰਦਾ ਉਹਨੂੰ ਸਹੀ ਕਹਿੰਦੇ ਆ। ਤੇ ਇੱਥੇ ਸਾਡਾ ਕਿਸੇ ਨਾਲ ਕੋਈ ਪਿਆਰ ਨਹੀਂ, ਕਿਸੇ ਨਾਲ ਕੋਈ ਲਿਹਾਜ਼ ਨਹੀਂ, ਨਾ ਹੀ ਕਿਸੇ ਨਾਲ ਦੁਸ਼ਮਣੀ ਆ ਤੇ ਨਾ ਹੀ ਕਿਸੇ ਨਾਲ ਸਾਡਾ ਕੋਈ ਇਸ ਤਰ੍ਹਾਂ ਦਾ ਕੋਈ ਬਖੇੜਾ ਗਾ। ਜੋ ਕੁਝ ਜੇ ਪੰਜਾਬ ਦੇ ਉਲਟ ਗੱਲ ਜਾਂਦੀ ਆ, ਅਸੀਂ ਉੱਥੇ ਪੰਜਾਬ ਦੇ ਨਾਲ ਖੜਾਂਗੇ। ਜੇ ਕਿਸਾਨਾਂ ਦੇ ਖਿਲਾਫ ਗੱਲ ਜਾਂਦੀ ਆ, ਉੱਥੇ ਕਿਸਾਨਾਂ ਦੇ ਨਾਲ ਖੜਾਂਗੇ। ਜੇ ਮਜ਼ਦੂਰਾਂ ਦੇ ਖਿਲਾਫ ਉਲਟ ਗੱਲ ਜਾਂਦੀ, ਉੱਥੇ ਮਜ਼ਦੂਰਾਂ ਨਾਲ ਵੀ ਖੜਾਂਗੇ। ਇਹ ਸਾਡੇ ਸਾਰੇ ਭਾਈ ਨੇ, ਅਸੀਂ ਸਭ ਇੱਕ ਆ। ਇੱਥੇ ਜਾਤਾਂ ਪਾਤਾਂ ਇਹਨਾਂ ਲੋਕਾਂ ਨੇ ਬਣਾਈਆਂ ਹੋਈਆਂ ਨੇ। ਇੱਥੇ ਕੋਈ ਜਾਤ ਨਹੀਂ, ਕੋਈ ਪਾਤ ਨਹੀਂ। ਇੱਥੇ ਇੱਕ ਵੰਡੀਆਂ ਬਣਾ ਦਿੱਤੀਆਂ, ਜਾਤਾਂ ਵਿੱਚ ਵੰਡ ਦਿੱਤਾ, ਧਰਮਾਂ ਦੇ ਵਿੱਚ ਵੰਡ ਦਿੱਤਾ। ਇਸ ਕਰਕੇ ਸਾਨੂੰ ਆਪਣਾ ਧਰਮ, ਆਪਣਾ ਜਿਹੜਾ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਜਿਹੜਾ ਇਹ ਕੰਮ ਆ, ਇਹ ਸਭ ਨੇ ਕੀਤਾ ਗਾ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।